300, ਸਾਰੇ 350 ਨੇ। ਆਹ ਸਨੀਕਰ ਪਏ ਨੇ, ਸਾਰੇ 350 ਨੇ। ਆਹ ਕੋਈ ਆਹ ਟਾਈਗਰ ਆ ਗਿਆ, ਸਾਰੇ 350 ਵੀਰੇ। ਆਹ ਸਨੀਕਰ ਆ ਗਿਆ, ਸਾਰੇ 350, ਕੋਈ ਮਰਜ਼ੀ ਚੱਕ ਲਓ। ਸਾਰਾ ਦਾ ਇੱਕੋ ਰੇਟ ਆ, ਬੈਲੀ ਵੀ ਉਹੀ ਰੇਟ ਕਰਤੀ ਆ, ਦੇਖੋ 350। ਆਹ ਸੌਕਸ ਸ਼ੂਜ਼ ਆ ਗਿਆ, ਕੰਪਨੀ ਦਾ ਵਧੀਆ ਇਹ ਵੀ। ਇਹ ਆ ਗਈ ਬਾਈ ਹਾਫ ਸਲੀਵ ਜੈਕਟ, ਇਹ ਵੀ ਆਪਾਂ 350 ਕਰਤੀ।
350 ਵੀਰੇ।
ਵਿੱਚ ਇਹਦੇ ਫਰ ਲੱਗੀ ਹੋਈ ਆ, ਗਰਮ ਵਧੀਆ ਵਧੀਆ ਕੁਆਲਿਟੀ ਆ। ਸੱਤ ਇਹਦੇ ਚ ਕਲਰ ਨੇ, ਆ ਦੇਖੋ ਸਾਰੇ ਕਲਰ ਅਵੇਲੇਬਲ ਨੇ ਆਪਣੇ ਕੋਲੇ।
ਠੀਕ ਹੈ, 7 ਕਲਰਾਂ 'ਚ ਮਿਲ ਜਾਊ।
ਇਹ ਵੀ 350 ਕਰਤੀ ਬਾਈ।
ਠੀਕ ਹੈ, ਇਹ ਵੀ 350 ਰੁਪਏ ਦੇ ਵਿੱਚ।
ਹਾਂ, 350 ਵੀਰੇ, 350। ਇਹ ਵੀ ਜੈਂਟਸ ਵੀਅਰ ਸਾਰਾ ਹੀ ਆ ਬਾਈ ਆਪਣੇ ਕੋਲੇ, ਵਾਚ ਵਗੈਰਾ ਹੋ ਗਿਆ, ਹਾਂ ਸਾਰਾ ਕੁਝ ਹੀ ਮਿਲ ਜਾਂਦਾ ਬਾਈ ਜੈਂਟਸ ਕੁਝ ਵੀ, ਹਾਂ ਹਾਂ ਸਭ ਕੁਝ ਹੈਗਾ, socks ਵਗੈਰਾ ਸਭ, ਹਾਂ ਹਾਂ ਜੋ ਵੀ ਜੈਂਟਸ 'ਚ ਆ ਜਾਂਦਾ ਸਭ ਕੁਝ ਹੀ ਹੈਗਾ ਆਪਣੇ ਕੋਲੇ।
ਠੀਕ ਹੈ। ਠੀਕ ਆ, ਜੈਂਟਸ ਦੇ ਮਤਲਬ ਸਾਰਾ ਮਿਲ ਜਾਂਦਾ। ਠੀਕ, ਘੜੀਆਂ, ਸ਼ੂਜ਼ ਸਾਰਾ A to Z, pant shirt. ਠੀਕ ਆ, ਸਾਰਾ ਕੁਝ ਹੈਗਾ ਗਾ।
ਹਾਂ ਹਾਂ
ਠੀਕ ਆ, ਲੈ ਮਿੱਤਰੋ ਬਾਈ ਦਾ ਕੰਟੈਕਟ ਜ਼ਰੂਰ ਕਰ ਲਿਓ। ਬਾਕੀ ਜਾਕਟਾਂ ਵਗੈਰਾ ਹੈ ਨਾ ਤੇ ਫਲਫੀ ਵਗੈਰਾ ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਬਾਈ ਤੋਂ।
ਹਾਂ ਹਾਂ ਹਾਂ
ਤੇ ਸਪੈਸ਼ਲ ਆਪਾਂ ਬੂਟਾਂ ਦੀ ਇੱਧਰ ਸ਼ੂਜ਼ਾਂ ਦੀ ਵੀਡੀਓ ਪਾਉਣਾ ਕਰਨਾ ਹੈ ਬਾਈਆਂ ਦੀ, ਜਿਹੜੇ ਅੱਜ ਸਪੈਸ਼ਲ ਆਫਰ ਲਾਏ ਨੇ 350 ਰੁਪਏ ਦੇ ਵਿੱਚ।
ਹੂੰ ਹੂੰ ਹਾਂ ਕੋਈ ਮਰਜ਼ੀ ਚੱਕ ਲਓ ਵੀਰੇ।
ਕੋਈ ਮਰਜ਼ੀ ਆ ਜਾਓ ਚੱਕ ਕੇ, ਕੋਈ ਜਿਹੋ ਜਿਹਾ ਮਰਜ਼ੀ ਸ਼ੂਜ਼ ਤੁਹਾਨੂੰ ਦੀਂਦਾਗਾ।
ਹਾਂ ਹਾਂ ਸਾਰੇ 350।
ਉਹ ਪਰਲੇ ਵਾਲੇ ਵੀ ਉਹ 350 ਚ ਡਿਸਪਲੇ ਕਰੇ ਵੇ ਜਿਹੜੇ।
ਹਾਂ ਉਹ ਸਾਰੇ 350 ਜਿੰਨੇ ਵੀ ਲੱਗੇ ਪਏ ਆ ਵੀਰੇ, ਸਾਰੇ 350 ਚ ਵੀਰੇ ਸਾਰੇ।
ਠੀਕ ਆ, ਇਹ ਵੀ ਸਾਰੇ 350 ਚ ਆ। ਠੀਕ ਆ ਨਾ ਮਿੱਤਰੋ, ਇਦੋਂ ਵੱਡਾ ਆਫਰ ਤੁਹਾਨੂੰ ਮਿਲਣਾ ਨਹੀਂ। 350 ਰੁਪਏ ਦੇ ਵਿੱਚ ਜਿਹੜਾ ਸ਼ੂਜ਼ ਤੁਹਾਨੂੰ ਮਿਲ ਰਿਹਾ ਫਸਟ ਕਾਪੀ, ਪੂਰੇ ਘੈਂਟ ਘੈਂਟ ਡਿਸਪਲੇ ਸ਼ੂਜ਼ ਪਏ ਨੇ ਨਾ ਬਾਈ ਕੋਲੇ।
ਹੂੰ ਹੂੰ ਸਾਰੇ ਵਧੀਆ ਬਾਈ, ਇੱਕ ਤੋਂ ਇੱਕ ਵਧੀਆ ਹੈਗਾ।
ਠੀਕ ਆ, ਤੇ ਜੀਨ ਆ ਜਿਹੜੀ 650 ਰੁਪਏ ਦੇ ਵਿੱਚ, ਕੋਈ ਮਰਜ਼ੀ ਚੱਕ ਲਓ ਨਾ।
ਹੂੰ ਹੂੰ ਹਾਂ ਕੋਈ ਮਰਜ਼ੀ।
ਤੇ ਹੋਰ ਕੋਈ ਆਫਰ ਆ? ਲੈ ਵੀ ਸੱਜਣੋ, ਸੰਧੂ ਕੋਲੇ ਖੜੇ ਆਪਾਂ ਤਲਵੰਡੀ ਸਾਬੋ ਦੇ ਵਿੱਚ, ਬਾਈ ਦੀ ਗਾਰਮੈਂਟ ਦੀ ਦੁਕਾਨ ਆ। ਤੇ ਬਾਈ ਨੇ ਸਪੈਸ਼ਲ ਆਫਰ ਲਾਤਾ ਸ਼ੂਜ਼ਾਂ ਦੇ ਉੱਤੇ ਨਾ ਬਾਈ, ਰਕਾਬੀਆਂ ਤੇ ਬੂਟਾਂ ਤੇ ਸਾਰੇ ਕਾਸੇ ਤੇ ਬਾਈ ਨੇ ਆਫਰ ਲਾਤਾ।
ਹਾਂ ਬਾਈ,
ਤੇ ਆਫਰ ਵੀ ਸਪੈਸ਼ਲ ਹੈ ਨਾ ਬਾਈ।
ਹਾਂ ਬਾਈ ਸਾਰੇ ਸਾਰੇ 350 ਬਾਈ, ਸਾਰਾ ਨਵਾਂ ਬਾਈ, ਦੁਬਾਰੇ ਆ ਗਿਆ ਸਟਾਕ ਆਪਣੇ ਕੋਲੇ, ਸਾਰਾ 350 ਸਾਰੇ ਵੀਰੇ ਸਾਰੇ ਆ।
ਕਿੰਨੇ ਚ ਕਰਤੇ ਫਿਰ ਸਾਰੇ? 350, ਨਵਾਂ ਸਟਾਕ ਹੈ ਸਾਰਾ। ਠੀਕ ਹੈ, ਆ ਵੀ 350 ਦਾ ਸਾਰੀ A to Z।
Tiger ਹੋ ਗਿਆ ਜਿਵੇਂ, ਆ ਦੇਖੋ ਸਾਰਾ 350। ਆਹ ਸਨੇਕਰ ਪਏ ਨੇ ਸਾਰੇ 350 ਵੀਰੇ।
ਠੀਕ ਹੈ, ਇਹ ਸਨੇਕਰ ਆ।
ਹਾਂ ਹਾਂ ਆਹ ਬੈਲੀਆਂ ਪਈਆਂ ਨੇ 350, ਕੋਈ ਮਰਜ਼ੀ ਚੱਕ ਲਓ ਬਈ।
ਠੀਕ ਆ, ਬੈਲੀ ਜੁੱਤੀ ਆ ਗਈ, ਇਹ ਵੀ 350 ਰੁਪਏ ਚ।
ਹਾਂ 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 ਲੈਦਰ 'ਚ ਆ ਗਈ ਸਾਰੀ ਇਹ 350।
ਠੀਕ ਆ, ਇਹ ਲੈਦਰ ਵਾਲੀ ਵੀ ਮਿੱਤਰੋ 350 ਦੀ, ਇਧਰ ਦਿਖਾ ਦੇ ਮਾੜਾ ਕੈਮਰਾ ਮਾਰ ਕੇ।
ਹਾਂ ਬਾਈ ਸਾਰੇ ਸਾਰੇ ਆਏ ਪਏ ਨੇ ਸ਼ੂਜ਼ ਨਵੇਂ ਆਏ, ਨਵੇਂ ਨਵੇਂ ਮਾਡਲ ਆ ਰਹੇ ਨੇ ਸਾਰੇ ਹੀ।
ਠੀਕ ਹੈ, ਤੇ ਨਵਾਂ ਸਟਾਕ ਆ ਚੁੱਕਿਆ ਹੈਗਾ।
ਆਹ ਸਪੋਰਟਸ ਆ ਗਏ, ਆਹ ਸਕੈਚ, ਹਾਂ ਸਕੈਚਰ ਦਾ ਮਾਡਲ ਆ ਗਿਆ ਵੀਰੇ, ਐਡੀਡਾਸ ਦਾ ਆ ਗਿਆ, ਸਾਰੇ ਆ ਗਏ।
ਸ਼ਾਹ ਸਪੋਰਟਸ ਆ ਗਏ, ਇਹ ਵੀ 350 ਚ। ਠੀਕ ਆ, ਲੈ ਮਿੱਤਰੋ ਸਕੇਚਰ ਦਾ ਵੀ 350 ਰੁਪਏ ਦੇ ਵਿੱਚ ਮਿਲ ਰਿਹਾ ਤੁਹਾਨੂੰ ਸਕੇਚਰ ਦਾ ਬੂਟ। ਇਧਰ ਐਡੀਡਾਸ ਦੇ ਫਸਟ ਕਾਪੀ ਪਈ ਆ, ਇਹ ਵੀ 350 ਰੁਪਏ ਦੇ ਵਿੱਚ, ਜਮਾ ਫੁੱਲ ਵਰਗਾ ਹਲਕਾ ਨਾ।
ਸਾਰੇ ਸਾਰੇ 350। ਹਾਂ ਹਾਂ ਬਿਲਕੁਲ ਲਾਈਟ ਵੇਟ ਵੀਰੇ।
ਠੀਕ ਆ, ਤੇ ਇੱਕ ਮੇਨ ਆਪਣੀ ਲੋਕੇਸ਼ਨ ਦੱਸ ਦੇ ਬਈ ਇੱਕ ਸੰਧੂ।
ਇਹ ਲੋਕੇਸ਼ਨ ਹੈਗੀ ਤਲਵੰਡੀ ਸਾਬੋ, ਗਿੱਲਾਂ ਵਾਲਾ ਖੂਹ ਵੀਰੇ।
ਠੀਕ ਆ, ਗਿੱਲਾਂ ਵਾਲਾ ਖੂਹ ਮੇਨ ਆ, ਇੱਥੇ ਆ ਕੇ ਫੋਨ ਲਾ ਲਿਓ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ।
ਹਾਂ ਹਾਂ ਸੰਧੂ ਗਾਰਮੈਂਟਸ। ਹਾਂ
ਬਾਕੀ ਆਪਾਂ ਬਾਈ ਦੀ ਇੰਸਟਾਗ੍ਰਾਮ ਆਈਡੀ ਜਿਹੜੀ ਉਹ ਵੀ ਮੈਂਸ਼ਨ ਕਰ ਦਿੰਦੇ ਆ, ਸੰਧੂ ਗਾਰਮੈਂਟ 1206 ਹਨਾ।
6। ਹਾਂ
ਇਹ ਤੇ ਤੁਸੀਂ ਜਾ ਕੇ ਜਿਹੜੇ ਨਵੇਂ ਨਵੇਂ ਸਟਾਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ।
ਹਾਂ
ਬਾਕੀ ਪੈਂਟਾਂ, ਸ਼ਰਟਾਂ, ਜੀਨਸ ਸਾਰਾ ਨਵਾਂ ਸਟਾਕ ਆ ਚੁੱਕਿਆ ਬਾਈ ਕੋਲੇ, ਉਹ ਵੀ ਦੱਸ ਦੇ ਬਈ, ਜੀਨਾਂ ਦਾ ਵੀ ਦਿਖਾ ਦੇ ਕਰਾਂ ਮਾੜਾ ਜਿਹਾ।
ਬਾਕੀ ਜੀਨ ਦੇਖ ਲਓ ਵੀਰੇ, ਆਹ ਪਈ ਆ ਜੀਨ, ਆਪਾਂ 650 ਕਰ ਰੱਖੀ ਹੈ ਜੀਨ ਸਾਰੀ। ਆਹ ਕਟੀ ਫਟੀ ਆ ਗਈ, ਕੋਈ ਜੀਨ ਹੀ ਲੈ ਲਓ 650 ਆ, 650 ਆ ਦੇਖੋ, ਆਹ ਦੇਖੋ ਬਾਈ, ਆਹ ਸਾਰੇ ਮਾਡਲ ਪਏ ਨੇ, ਆਹ ਦੇਖੋ।
ਠੀਕ ਆ, ਜਿਹੜੀ ਮਰਜ਼ੀ ਲੈ ਲਓ ਜੀਨ 650 ਚ। ਠੀਕ ਆ, ਲੈ ਵੀ ਨਹੀਂ, ਆਮ ਜੇ ਆਪਾਂ ਗੱਲ ਕਰੀਏ 12 1200, 15 1500 ਦੀਆਂ ਮਿਲਦੀਆਂ ਜੀਨਾਂ।
ਆਹ ਦੇਖੋ ਹਾਂ ਹਾਂ, ਆਹ ਦੇਖੋ ਸਾਰੇ ਵਧੀਆ ਜੀਨਾਂ ਸਾਰੀਆਂ ਬਾਈ।
ਠੀਕ ਹੈ ਲੈ ਮਿੱਤਰੋ, ਇਦੋਂ ਖੁੱਲਾ ਆਫਰ ਤੁਹਾਨੂੰ ਕਿਤੇ ਨਹੀਂ ਮਿਲਣਾ।
ਹਾਂ
ਨੰਬਰ ਚੱਕੋ ਤੇ ਪਹੁੰਚ ਜਾਣਾ ਤਲਵੰਡੀ ਸਾਬੋ।
ਹਾਂ ਹਾਂ,
ਤੇ ਆਹ ਸਾਰੇ ਸ਼ੂਜ਼ ਨੇ ਜਿਹੜੇ, ਇਹ ਵੀ ਤੁਹਾਨੂੰ 350 ਚ ਆ।
ਆਹ ਮਸ਼ੀਨੀ ਮੋਲਡਿੰਗ ਵਾਲੇ ਆ ਗਏ, ਵਧੀਆ ਬੂਟ ਆ ਸਾਰੇ ਬਾਈ, ਵਧੀਆ ਹੰਢਣ ਵਾਲੀਆਂ ਚੀਜ਼ਾਂ ਨੇ।
ਠੀਕ ਆ, ਹੰਡਣ ਵਾਲੀਆਂ, ਇਹ ਨਹੀਂ ਹੈਗੇ ਵੀ ਉਹ ਨਹੀਂ।
ਹਾਂ ਹਾਂ, ਨਹੀਂ ਨਹੀਂ, ਵਧੀਆ ਚੀਜ਼ਾਂ ਬਾਈ।
ਠੀਕ ਆ ਲੈ ਮਿੱਤਰੋ।
ਬਾਜ਼ਾਰ 'ਚ 600-700 ਦੇ ਹੈਗੇ ਨੇ ਤਕਰੀਬਨ, ਆਪਾਂ ਸਾਰੇ 350 ਦਿੰਦੇ ਹਾਂ।
ਠੀਕ ਆ, ਆਪਾਂ 350 ਦੇ ਦੇ ਰਹੇ ਹਾਂ।
ਹਾਂ ਹਾਂ
ਠੀਕ ਆ, ਸੰਧੂ ਗਾਰਮੈਂਟ 'ਚ ਤਲਵੰਡੀ ਸਾਬੋ।
ਹਾਂ, ਤਲਵੰਡੀ ਸਾਹਿਬ।
ਠੀਕ ਆ, ਤੇ ਮਿੱਤਰੋ ਪਹੁੰਚ ਬਾਈ ਆ ਸਾਰਾ ਮਾਲ ਆ ਇਹਦੇ ਇੱਧਰਲੀ ਸਾਈਡ ਤੇ, ਇਹ ਵੀ ਜਮਾ ਸਟਾਕ ਨਵਾਂ ਪਿਆ ਹਨਾ ਸ਼ਰਟਾਂ ਦਾ, ਸਰਦੀਆਂ ਦਾ ਮਾਲ ਆ ਜਿਹੜਾ ਪਹੁੰਚਿਆ ਪਿਆ ਹੈਗਾ ਜਮਾ ਨਵਾਂ।
ਹਾਂ ਹਾਂ, ਸਾਰਾ ਆ ਗਿਆ ਬਾਈ। ਹਾਂ,
ਇੱਧਰ ਬਾਰੇ ਕਿਹਨਾਂ ਮਾੜਾ ਇੱਧਰ ਡਿਸਪਲੇ ਵੀ ਦਿਖਾ ਦੇਣਾ।
ਆ ਇੱਕ ਹੋਰ ਵੈਰਾਈਟੀ ਆ ਗਈ ਬਾਈ, ਹਾਫ ਸਲੀਵ ਜੈਕਟ, ਇਹ ਵੀ ਆਪਾਂ 350 ਕਰਤੀ। ਵਿੱਚ ਇਹਦੇ ਫਰ ਲੱਗੀ ਹੋਈ ਆ, ਗਰਮ, ਵਧੀਆ ਵਧੀਆ ਕੁਆਲਿਟੀ ਆ। ਸੱਤ ਇਹਦੇ ਚ ਕਲਰ ਨੇ, ਆ ਦੇਖੋ ਸਾਰੇ ਕਲਰ ਅਵੇਲੇਬਲ ਨੇ ਆਪਣੇ ਕੋਲੇ।
ਠੀਕ ਹੈ, 7 ਕਲਰਾਂ 'ਚ ਮਿਲ ਜਾਊ।
ਇਹ ਵੀ 350 ਕਰਤੀ ਬਾਈ।
ਠੀਕ ਹੈ, ਇਹ ਵੀ 350 ਰੁਪਏ ਦੇ ਵਿੱਚ।
ਹਾਂ, 350 ਵੀਰੇ, 350। ਇਹ ਬੂਟਾਂ ਵਾਲਾ ਰੇਟ ਹੀ ਕਰਤਾ ਆਪਾਂ।
ਠੀਕ ਹੈ ਲੈ ਮਿੱਤਰੋ, ਠੀਕ, ਇਹ ਵੀ ਬੂਟਾਂ ਵਾਲਾ ਰੇਟ ਹੀ ਕਰਤਾ ਬਾਈ ਨੇ।
ਹਾਂ, ਬਾਕੀ ਆ ਲੋਅਰ ਹੋਰ ਪਏ ਨੇ ਵਧੀਆ ਚ ਕਾਟਨ ਚ ਆਪਣੇ ਕੋਲੇ, ਆ ਦੇਖੋ।
ਠੀਕ ਆ, ਇਹ ਵਧੀਆ ਕਾਟਨ ਚ ਪਈਆਂ ਨੇ ਮੋਟੀਆਂ।
ਹਾਂ, ਆਹ ਲੋਅਰਾਂ ਆ ਗਈਆਂ ਮੋਟੀਆਂ ਹੈਵੀ ਚ,
ਠੀਕ ਆ, ਲੈ ਵੀ ਜਦੋਂ ਮੋਟੀਆਂ ਲੋਰਾਂ ਵੀ ਆ ਗਈਆਂ ਸਿਆਲ ਵਾਲੀਆਂ, ਦੇਖੋ ਪੂਰੀ ਹੈਵੀ ਚ ਨੇ ਵੀ।
ਆਹ ਦੇਖੋ, ਆਹ ਦੇਖੋ। ਹਾਂਜੀ ਹਾਂਜੀ, ਬਹੁਤ ਵਧੀਆ ਕੁਆਲਿਟੀ ਆ।
ਠੀਕ ਹੈ, ਲਓ ਜੀ ਕਰ ਦਿਓ ਵੀਡੀਓ ਨੂੰ ਸ਼ੇਅਰ। ਮਿੱਤਰੋ ਸ਼ੂਜ਼ਾਂ ਦੀ ਜਿਹੜੀ ਸਪੈਸ਼ਲ ਸੇਲ ਲਾਈ ਆ ਬਾਈ ਨੇ 350 ਰੁਪਏ ਦੇ ਵਿੱਚ, ਇਹ ਕੁਝ ਦਿਨਾਂ ਲਈ ਆਫਰ ਹੈਗਾ, ਉਦੋਂ ਬਾਅਦ ਇਹ ਮਹਿੰਗੇ ਹੋ ਜਾਣੇ। ਉਦੋਂ ਪਹਿਲਾਂ ਪਹਿਲਾਂ ਜਿਹੜੇ ਵੀਰਾਂ ਨੇ ਲਿਜਾਣੇ ਲਿਜਾ ਸਕਦੇ 350 ਰੁਪਏ ਦੇ ਵਿੱਚ।
ਹਾਂ ਹਾਂ, 350।
ਤੇ ਨੰਬਰ ਸਕਰੀਨ ਦੇ ਉੱਤੇ ਦਿੱਤਾ ਚੱਲ ਰਿਹਾ, ਕੋਈ ਵੀ ਚੀਜ਼ ਆ ਵੈਰਾਈਟੀ ਆ ਤੁਸੀਂ ਲਿਜਾ ਸਕਦੇ ਹੋਗੇ। ਬਾਕੀ ਪੈਂਟ ਸ਼ਰਟ ਨਾ, ਕੋਈ ਘੜੀ ਵਗੈਰਾ, ਬਟੂਆ ਵਗੈਰਾ, ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ।
ਹਾਂ, ਸਾਰੀ ਵੈਰਾਈਟੀ ਹੈ ਵੀਰੇ, ਸਾਰੀ ਵੈਰਾਈਟੀ, ਸਭ ਕੁਛ ਹੈਗਾ ਵੀਰੇ। ਹਾਂ, ਹੂੰ ਹੂੰ,
ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।
ਧੰਨਵਾਦ।